Jalandhar Police ਨੇ ਗੈਂਗਸਟਰ ਲਖਵੀਰ ਲੰਡਾ ਦੇ 3 ਸਾਥੀਆਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ। ਪੁਲਿਸ ਨੇ ਕਿਹਾ ਕਿ ਇਹਨਾਂ ਮੁਲਜ਼ਮਾਂ ਕੋਲੋਂ ਹਥਿਆਰਾਂ ਦਾ ਵੱਡਾ ਜ਼ਖੀਰਾ ਬਰਾਮਦ ਹੋਇਆ ਹੈ। ਪੁਲਿਸ ਮੁਤਾਬਕ ਸਾਰੇ ਮੁਲਜ਼ਮ ਮੱਧ ਪ੍ਰਦੇਸ਼ ਤੋਂ ਹਥਿਆਰ ਲਿਆ ਕੇ ਮਹਿੰਗੇ ਭਾਅ ਵੇਚਦੇ ਸੀ। ਇਹ ਕਾਰਵਾਈ Jalandhar Police ਦੇ ਸਪੈਸ਼ਲ ਸੈੱਲ ਦੀ ਟੀਮ ਨੇ ਕੀਤੀ ਹੈ। ਇੱਥੇ ਵੀ ਮੁਲਜ਼ਮਾਂ ਦਾ ਜੇਲ੍ਹ 'ਚ ਬੈਠੇ ਸਾਥੀਆਂ ਨਾਲ ਕਨੈਕਸ਼ਨ ਸਾਹਮਣੇ ਆਇਆ ਹੈ।
ਇੱਕ 20 ਤਰੀਕ ਨੂੰ ਇੱਕ ਵਿਅਕਤੀ ਕੁਸ਼ਾਲ ਫਿਰੋਜ਼ਪੁਰ ਦਾ ਰਹਿਣ ਵਾਲਾ, ਉਹ ਫੜਿਆ ਸੀਗਾ। ਏਡੀਐਸਪੀ ਇਨਵੈਸਟੀਗੇਸ਼ਨ ਤੇ ਏਸੀਪੀ ਇਨਵੈਸਟੀਗੇਸ਼ਨ ਸਾਹਿਬ ਦੀ ਟੀਮਸ ਨੇ, ਸਪੈਸ਼ਲ ਸੈੱਲ ਤੇ ਸੀਆਈਏ ਨੇ, ਤੇ ਇੱਕ ਸਟਾਰ 30 ਬੋਰ ਪਿਸਟਲ ਬਰਾਮਦ ਹੋਇਆ ਸੀਗਾ। ਉਹਦੀ ਅੱਗੇ interrogation number 1, number 2 technical inputs, number 3 human intelligence, ਇਸ ਦੇ ਬੇਸ ਤੇ ਇੱਕ ਵੈਲ ਆਇਲਡ ਨੈਟਵਰਕ ਜਿਹੜਾ ਗਨ ਰਨਿੰਗਸ ਦਾ ਸੀਗਾ ਹਿੰਟਰਲੈਂਡ 'ਚ, ਉਹ ਅਨਅਰਥ ਹੋਇਆ, ਉਹ ਬ੍ਰੇਕ ਹੋਇਆ। ਇਹ ਕਾਫੀ ਟਾਈਮ ਤੋਂ ਚੱਲ ਰਿਹਾ ਸੀਗਾ। ਲਖਬੀਰ ਲੰਡਾ ਜਿਹੜਾ ਯੂਐਸ ਬੈਠਾ ਹੈ, ਨਾਲ ਹੀ ਉਹਦੇ ਇੱਕ ਗਿੱਲ ਨਾਮਕ ਵਿਅਕਤੀ ਹੈ, ਉਹਦਾ ਦੋਸਤ ਹੈ। ਇਹ ਦੋਨੋਂ ਜਿਹੜੇ ਬੈਠੇ ਉਹ ਰਨ ਕਰ ਰਹੇ ਸੀਗੇ। ਹਵਾਲਾ ਰਾਹੀਂ ਪੇਮੈਂਟ ਕਰਦੇ ਸੀਗੇ ਇੰਦੌਰ ਬੇਸਡ ਵਿਅਕਤੀ ਨੂੰ ਜਿਹਦਾ ਨਾਮ ਕੁਨਾਲ ਹੈ, ਤੇ ਨਏ ਲੜਕੇ 21-22 ਸਾਲ ਦੇ, 22-23 ਸਾਲ ਦੇ, ਇਹ ਰੋਪ ਇਨ ਕਰਦੇ ਸੀਗੇ। ਕੋਈ ਪੜੋਸੀ ਹੈ ਜਾਂ ਕੋਈ ਅਨਐਮਪਲੋਇਡ ਹੈ, ਇਹ ਵੈਪਨ ਲੈ ਕੇ ਆਉਂਦੇ ਸੀਗੇ ਜੀ ਤੇ ਇੱਥੇ ਅਲੱਗ-ਅਲੱਗ ਜਗ੍ਹਾ ਲੋਕਾਂ ਨੂੰ ਉਹ ਸਪਲਾਈ ਕਰਦੇ ਸੀਗੇ। ਤੇ ਜਿਹੜੇ ਦੋ ਬ੍ਰਦਰਜ਼ ਹੈ ਜਿਹੜੇ ਫੜੇ ਗਏ ਹੈ, ਦੋਨੋਂ ਕਜ਼ਨਸ ਹੈ, 22-23 ਸਾਲ ਉਹਨਾਂ ਦੀ ਉਮਰ ਹੈ। ਇੱਕ ਦਾ ਨਾਂ ਗੁਰਲਾਲ ਹੈ, ਦੂਜਾ ਪਰਵੇਜ਼ ਹੈ। ਇਹ ਪੱਟੀ ਦੇ ਰਹਿਣ ਵਾਲੇ ਹੈ ਜੀ। ਫਸਟ ਟਾਈਮ ਆਫੈਂਸ ਹੈ ਇਹਨਾਂ ਦਾ। ਤੇ ਇਹਨਾਂ ਦਾ ਭਰਾ ਜਿਹੜਾ ਹੈ, ਇੱਕ ਹੋਰ ਕਜ਼ਨ ਜਿਹੜਾ ਜੇਲ੍ਹ 'ਚ ਬੰਦ ਹੈ, ਉਹ ਵੀ ਡਾਇਰੈਕਟ ਇਨ ਟੱਚ ਸੀਗਾ ਲੰਡੇ ਤੇ ਗਿੱਲ ਦੇ ਨਾਲ। ਹੁਣ ਇਹਨਾਂ ਦੀ ਵੱਖ-ਵੱਖ ਟਾਈਮ ਤੋਂ ਵੱਖ-ਵੱਖ ਜਗ੍ਹਾਵਾਂ ਤੋਂ ਰਿਕਵਰੀ ਜਿਹੜੀ ਹੋਈ ਹੈ ਉਹ 17 ਵੈਪਨਸ ਹੋਏ, 12 30 ਬੋਰ ਦੇ, 32 ਬੋਰ ਦੇ ਪਿਸਟਲਸ ਹੈ, 5 30 ਬੋਰ ਦੇ ਪਿਸਟਲਸ ਹੈ ਤੇ 33 ਮੈਗਜ਼ੀਨਸ ਹੈ, 20 ਲਾਈਵ ਰਾਉਂਡਸ ਹੈ। ਇਨਵੈਸਟੀਗੇਸ਼ਨ ਜਾਰੀ ਹੈ ਤੇ ਆਉਣ ਵਾਲੇ ਟਾਈਮ ਤੇ ਜਿਹੜੀ ਵੀ ਡਿਟੇਲ ਹੋਗੀ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਜਾਊਗੀ।
ਸਰ, ਇਹ ਵੈਪਨਸ ਆਰਡਰ ਲੈਣੇ ਸੀ ਇਹਨਾਂ ਨੇ ਆਗੇ ਸਪਲਾਈ ਕਰਦੇ ਸਰ?
ਨਹੀਂ, ਇਹ ਪਹਿਲੇ ਆਰਡਰ ਲਿੱਤੇ ਹੋਏ ਸੀਗੇ ਜੀ।
ਸਰ, ਕੋਈ ਵਾਰਦਾਤ?
ਵਾਰਦਾਤ ਵੀ ਕਰਨੀ ਸੀ ਇਹਨਾਂ ਨੇ
ਆਬਵੀਅਸਲੀ ਜਿਹੜਾ anti social element illegal weapon ਰੱਖੂਗਾ, ਵਾਰਦਾਤ ਹੀ ਕਰੂਗਾ।
ਸਰ, ਇਹਨਾਂ 'ਚ ਕਿਸੇ ਤੇ ਅਪਰਾਧਿਕ ਮਾਮਲਾ ਦਰਜ ਹੈ?
ਜਿਹੜਾ ਕੁਸ਼ਾਲ ਹੈ ਉਹਦੇ 'ਚ 7 ਮੁਕੱਦਮੇ ਦਰਜ ਹੈ।
ਕਿ ਕਿਹੜੇ ਕਿਹੜੇ?
ਅਟੈਂਪਟ ਟੂ ਮਰਡਰ ਹੈ, ਆਰਮਸ ਐਕਟ ਹੈ ਤੇ ਐਨਡੀਪੀਐਸ ਤੇ।
ਸਾਰੇ ਵੈਪਨ ਕੰਟਰੀ ਮੇਡ ਹੈ?
ਸਾਰੇ ਵੈਪਨ ਕੰਟਰੀ ਮੇਡ ਹੈ ਜੀ।
ਅੱਛਾ, ਇਹਨਾਂ ਦਾ ਕਨੈਕਸ਼ਨ ਕਿਵੇਂ ਮਤਲਬ ਸੀਗਾ ਲੰਡਾ ਗਰੁੱਪ ਦੇ ਨਾਲ?
ਜਿਹੜਾ ਬੰਦਾ ਜੇਲ੍ਹ 'ਚ ਬੰਦ ਹੈ, ਜਿਹੜਾ ਇਨ ਮੁੰਡਿਆਂ ਦਾ ਕਜ਼ਨ ਹੈ, ਉਹਦੇ ਥਰੂ ਹੋ ਰਿਹਾ ਸੀਗਾ।
ਤਿੰਨਾਂ ਦਾ ਜਾਂ ਫਿਰ ਇੱਕ ਮੇਨ ਜਿਹੜਾ ਗੈਂਗ?
ਦੋ ਜਣਿਆਂ
ਤੇ ਇੱਕ ਦੀ ਏਜ ਕਾਫੀ ਜਿਹੜੀ ਘੱਟ ਹੈਗੀ, ਉਹ ਕਿਵੇਂ ਮਤਲਬ ਇੱਦਾਂ?
ਦਾ, 22-23 ਸਾਲ ਦੀ ਉਮਰ ਹੈ ਜੀ।
ਤੇ ਇੱਕ ਮਤਲਬ ਪੜੋਸੀ ਨੇ ਕਿ?
ਇਹ ਪੜੋਸੀ ਆਪਸ 'ਚ ਜਾਣਦੇ।